ਸਨ ਔਰ ਗੁਰਮਤ ਸੰਗੀਤ ਨੂੰ ਉਹਨਾਂ ਦੀ ਬਹੁਤ ਵੱਡੀ ਦੇਣਾ ਉਹਨਾਂ ਦੇ ਸਮਾਗਮ ਦੇ ਵਿੱਚ ਆਪਾਂ ਇੱਥੇ ਆਏ ਆ ਇਕੱਤਰ ਹੋਏ ਆ ਤੇ ਆਪਣਾ ਤੇ ਇਹੋ ਹੀ ਇੱਕ ਨਿਕਾਤੀ ਏਜੰਡਾ ਹੈਗਾ ਵਾ ਕਿ ਪੰਥ ਦੀ ਚੜ੍ਹਦੀ ਕਲਾ ਤੇ ਖੁਵਾਰੋ ਹਿੱਸਾ ਮਿਲਾਂਗੇ ਆਪਾਂ ਸਾਰਿਆਂ ਨੂੰ ਗੁਰੂ ਵਾਲੇ ਪਾਸੇ ਲਿਆਈਏ ਇਸੇ ਤਹਿਤ ਹੀ ਆਪਾਂ ਪੂਰੇ ਪੰਜਾਬ ਚ ਘੁੰਮ ਰਹੇ ਤੇ ਪੰਜਾਬ ਚ ਘੁੰਮ ਕੇ ਦੋ ਮੈਂ ਮਹਿਸੂਸ ਕਰ ਰਿਹਾ ਬੜਾ ਚੰਗਾ ਮਹਿਸੂਸ ਹੋ ਰਿਹਾ ਆ ਆਪਣੇ ਸਾਰੇ ਜਵਾਨ ਚੜ੍ਹਦੀ ਕਲਾ ਚ ਨੇ ਔਰ ਸਾਰੇ ਵੈਸੇ ਤੇ ਬਹੁਤ ਗੁਰੂ ਦੇ ਨੇੜੇ ਨੇ ਪਰ ਜੇ ਕਿਸੇ ਕਾਰਨ ਕੋਈ ਦੂਰ ਵੀ ਆ ਤੇ ਗੁਰੂ ਦੇ ਨੇੜੇ ਆਉਣਾ ਚਾਹੁੰਦਾ ਤੇ ਆਪਣਾ ਤੇ ਇਹੋ ਹੀ ਸਾਰਿਆਂ ਨੂੰ ਸੰਦੇਸ਼ ਆ ਕਿ ਦੇਖੋ ਗੁਰੂ ਦੇ ਨੇੜੇ ਆਈਏ ਗੁਰੂ ਪੰਥ ਦੇ ਨੇੜੇ ਆਈਏ ਗੁਰੂ ਵਾਲੇ ਬਣੀਏ ਤੇ ਇੱਕ ਦੂਜੇ ਦੇ ਨਾਲ ਜਿਹੜੀ ਆਪਣੀ ਸਾਝ ਆ ਇਤفاق ਆ ਉਹਨੂੰ ਬਣਾਈਏ ਉਸ ਤੋਂ ਬਾਅਦ ਤੁਸੀਂ ਆਏ ਉਹ ਸਾਰੀ ਜੇ ਪੂਰੇ ਘਟਨਾ ਕਰਨ ਨੂੰ ਵਿਖਿਆ ਜਾਂਦੇ ਪੈਗਮ ਉ ਇੱਕ ਮੰਚ ਤੇ ਕਿਵੇਂ ਇਕੱਠਾ ਕਰੋਗੇ ਵੈਸੇ ਇਹ ਦੇਖੋ ਸਿੱਖ ਇੱਕ ਮੰਚ ਤੇ ਆ ਸਿੱਖ ਕੋਈ ਵੀ ਆ ਕਿਤੇ ਵੀ ਆ ਉਹ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਆ ਕੋਈ ਵੀ ਆ ਬਈ ਜਿਹੜੇ ਥੋੜੇ ਬਹੁਤੇ ਦੇਖੋ ਮਤਭੇਦ ਹੁੰਦੇ ਆ ਇਹ ਮਿਸਲਾਂ ਦੇ ਵੇਲੇ ਵੀ ਅੱਜ ਵੀ ਆ ਹੋ ਸਕਦਾ ਅੱਗੇ ਵੀ ਰਹਿਣਗੇ ਪਰ ਇਹ ਮਤਭੇਦ ਇੰਨੇ ਵੱਡੇ ਭੇਦ ਨਹੀਂ ਆ ਵੀ ਅਸੀਂ ਕਹੀਏ ਵੀ ਸਿੱਖ ਆਪਸ ਵਿੱਚ ਕੁੱਟ ਗਏ ਜਾਂ ਪਾੜ ਗਏ ਆਖਰ ਸਿੱਖਾਂ ਲਈ ਸਰਬੋਚੀਰੀ ਕਾਲ ਤੱਕ ਸਭ ਗੁਰੂਖਾਲ사 ਪੰਥਾ ਉੱਥੇ ਫਿਰ ਸਿੱਖ ਇਕੱਠੇ ਹੋ ਜਾਂਦੇ ਆ ਕੋਈ ਮਸਲਾ ਹੀ ਨਹੀਂ ਹੈ ਉਹਦੇ ਨਾਲ ਸਿੱਖਾ ਜਾ ਰਿਹਾ ਵੀ ਸ਼ਰੂਣੀ ਕਮੇਟੀ ਦੇ ਵਿੱਚ ਪੈਸਾ ਖਾਇਆ ਜਾ ਰਿਹਾ ਅਪ੍ਰਸ਼ਟਾ ਜਾ ਰਿਹਾ ਫੋਟੋ ਬਣ ਰਿਹਾ ਸੱਚੇ ਬਾਸ਼ਾ ਨੇ ਕਰਨਾ ਆਪਾਂ ਉਦੋਂ ਮ ਕਰਨਾ ਦੇਖੋ ਸ਼ਰੂਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਰਮੌਰ ਧਾਰਮਿਕ ਸੰਸਥਾ ਬੜੇ ਕੁਰਬਾਨੀਆਂ ਤੇ ਸ਼ਹਾਦਤਾਂ ਤੋਂ ਬਾਅਦ ਬਣੀ ਆ ਇਹਦਾ ਜਿਹੜਾ ਔਰਾ ਕੈਮਰਾ ਨਾਲ ਬੜਾ ਜ਼ਰੂਰੀ ਹੈ ਔਰ ਇਹ ਨਹੀਂ ਆ ਅੱਜ ਵੀ ਜਿਹੜੇ ਪ੍ਰਬੰਧ ਆ ਐਸਜੀਪੀਸੀ ਦੇ ਬੜੇ ਚੰਗੇ ਆ ਬੜੇ ਸਾਰਥਕ ਆ ਠੀਕ ਆ ਇੱਕ ਵਿਰਦਾਂਤ ਸਿਰ ਦਿਆ ਜਾਂਦਾ ਉਹ ਵਿਰਦਾਂਤ ਕਦੀ ਪੰਜਾਬ ਦੇ ਖਿਲਾਫ ਕਦੀ ਪੰਜਾਬ ਦੀ ਜਵਾਨੀ ਦੇ ਖਿਲਾਫ ਕਦੀ ਐਸਜੀਪੀਸੀ ਦੇ ਖਿਲਾਫ ਵਿਰਦਾਂਤ ਘਟੇ ਜਾਂਦੇ ਆ ਔਰ ਉਹਦੇ ਵਿੱਚ ਫਿਰ ਬਹੁਤ ਜ਼ਿਆਦਾ ਬਦਨਾਮੀ ਕੀਤੀ ਜਾਂਦੀ ਪਰ ਜੋ ਮੈਂ ਮਹਿਸੂਸ ਕਰਦਾ ਜਿਹੜੀ ਸੰਸਥਾ ਸ਼ਹਾਦਤਾਂ ਦੇ ਨਾਲ ਬਣੀ ਹੋਵੇ ਉਹਦੇ ਖਿਲਾਫ ਕੋਈ ਵਿਰਦਾਂਤ ਚੱਲਣਾ ਨਹੀਂ ਔਰ ਇਹ ਜਿਹੜੀ ਸੰਸਥਾ ਵਾ ਹੋਰ ਅੱਲਾ ਹੀ ਤਗੜੀ ਆ ਆਉਣ ਵਾਲੇ ਸਮੇਂ ਤੇ ਹੋਰ ਤਗੜੀ ਹੋ ਕੇ ਨਿਕਲੂਗੀ ਇਹਦੇ ਜਿਹੜੇ ਕਾਰਜ ਖੇਤਰ ਆ ਉਹ ਵੱਡੇ ਆਪਾਂ ਸਾਰੇ ਜਾਣਦੇ ਆ ਵੱਡੇ ਪ੍ਰਬੰਧ ਆ ਫਿਰ ਹੋਰ ਕਈ ਖੇਤਰ ਆ ਇਹਦੇ ਤੋਂ ਐਸਜੀਪੀਸੀ ਦਾ ਚੜ੍ਹਦੀ ਕਲਾ ਚ ਰਹਿਣਾ ਜ਼ਰੂਰੀ ਆ ਹਾਂ ਠੀਕ ਆ ਜਿਵੇਂ ਮੈਂ ਹੌਲੇ-ਹੌਲੇ ਤੇ ਵੀ ਇਹ ਗੱਲ ਕੀਤੀ ਭਈ ਗੱਲ ਦੱਖਣ ਭਾਰਤ ਤੋਂ ਸ਼ੁਰੂ ਹੋਈ ਤੇ ਅੱਜ ਪੰਜਾਬ ਦੇ ਬਾਰਡਰ ਤੇ ਖੜ ਗਈ ਇਹਦੇ 'ਚ ਆਪਾਂ ਮੁਨਕਰ ਨਹੀਂ ਹੋ ਸਕਦੇ ਹਰ ਗੁਰੂ ਖਾਲਸਾ ਪੰਥ ਸਮਰਾਥਾ ਕੋਈ ਇਹਨੂੰ ਰੋਕੂਗਾ ਕੋਈ ਵੀ ਐਸਜੀਪੀਸੀ ਨੂੰ ਕਮਜ਼ੋਰ ਕਰਨ ਦੀ ਗੱਲ ਕਰੇ ਇਹ ਕਮਜ਼ੋਰ ਨਹੀਂ ਹੋਣੀ ਸਮੁੱਚਾ ਮੈਂ ਪੰਜਾਬ 'ਚ ਘੁੰਮ ਕੇ ਦੇਖ ਹੀ ਰਿਹਾ ਹਰ ਸਿੱਖ ਚਾਹੁੰਦਾ ਵਾ ਕਿ ਸਾਡੀਆਂ ਮਾਨ ਸੰਸਥਾਵਾਂ ਵਾ ਇਹ ਤਗੜੀਆਂ ਹੋਣ ਹੋ ਜਾਣੀਆਂ ਕੋਈ ਵੱਡੀ ਗੱਲ ਨਹੀਂ ਬਾਕੀ ਜਦੋਂ ਕੰਮ ਕਰਦੇ ਆ ਤੇ ਗਲਤੀਆਂ ਵੀ ਥੋੜੀਆਂ ਹੁੰਦੀਆਂ ਕੋਈ ਇੰਨੀ ਵੀ ਨਹੀਂ ਹੁੰਦੀਆਂ ਪਰ ਮੈਂ ਇਹ ਮਹਿਸੂਸ ਕਰਦਾ ਕਿ ਜੇ ਆਪਾਂ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਮੁਤਾਬਕ ਚੱਲਾਂਗੇ ਤੇ ਫਿਰ ਹਮੇਸ਼ਾ ਹੀ ਗੁਰੂ ਸਾਹਿਬ ਸਾਡੇ ਅੰਗ ਸੰਗ ਔਰ ਐ ਜੀ ਪੀ ਸੀ ਤੇ ਹਮੇਸ਼ਾ ਹੀ ਗੁਰਮਤ ਅਸੂਲਾਂ ਨੂੰ ਜੜੀ ਪਰਣਾਏ ਗੋ। ਸੋ ਵੈਸੇ ਤੇ ਇਹ ਬਹੁਤਾਂ ਦਿਖਾਵਾਈ ਆ। ਮੇਰਾ ਜ਼ਿੰਦਗੀ ਦਾ ਤਜਰਬਾ। ਮੈਂ ਇੱਕ ਵਾਰੀ ਆ ਬਾਰਡਰ ਤੇ ਪਿੰਡ ਆ। ਮਾਵਾ। ਉਥੋਂ 4 ਤੇ 6 ਸਾਲਾਂ ਦੇ ਤੇ ਦੋ ਬੱਚੇ ਲਿਆਂਦੇ ਗੁਰਨੂਰ ਤੇ ਜਸਪ੍ਰੀਤ ਸੇ। ਮਾਤਾ ਦੇ ਡੈਥ ਹੋ ਗਏ ਪਿਓ ਥੋੜਾ ਨਸ਼ਾ ਕਰਦਾ। ਦਾਦੀ ਨੇ ਭੇਜ ਤੇ ਭਾਈ ਦਾਦੀ ਵੀ ਚੜਾਈ ਕਰ ਗਈ। ਉਹ 1.5 ਸਾਲ ਮੇਰੇ ਕੋਲ ਬੱਚੇ ਰਹਿ ਉਹਨਾਂ ਦੀ ਤਾਈ ਲੈ ਗਈ ਵਾਪਸ। ਉਹ ਥੋੜਾ ਜਿਹਾ ਪ੍ਰਭਾਵ 'ਚ ਆ ਗਏ। ਬੱਚਿਆਂ ਨੂੰ ਦੂਜੇ ਪ੍ਰਭਾਵ 'ਚ। ਪਰ 6 ਮਹੀਨੇ ਬਾਅਦ ਉਹਨਾਂ ਸਕੂਲੇ ਪੜ੍ਹਨੇ ਨਹੀਂ ਪਾਇਆ। ਮੈਨੂੰ ਕਿਸੇ ਗਵਰਡੀ ਦਾ ਫੋਨ ਆ ਬੱਚੇ ਪੜ੍ਹ ਨਹੀਂ ਰਹਾ ਮੈਂ ਦੁਬਾਰਾ ਲੈਣ ਤੇ। ਭਾਵੇਂ ਕਿ ਉਹਨਾਂ ਦੇ ਕਿਸੇ ਪ੍ਰਭਾਵ 'ਚ ਕੇਸ ਕਤਲ ਕਰ ਦਿੱਤੇ ਗਏ। ਜਦੋਂ ਦੁਬਾਰਾ ਲਿਆਂਦੇ ਮੈਂ ਬੱਚਿਆਂ ਨੂੰ ਪੁੱਛਿਆ ਸਕੂਲੇ ਪਾਇਆ ਕਹਿੰਦੇ ਨਹੀਂ ਮੈਂ ਤੁਹਾਨੂੰ ਉਹਨਾਂ ਨੇ ਕੀ ਦਿੱਤਾ? ਕਹਿੰਦੇ ਇੱਕ ਕਾਪੀ ਤੇ ਇੱਕ ਪੈਨਸਲ। ਅੱਡੀ ਵੱਡੀ ਗੱਲ ਬਣੀ ਆ ਹਾਂ ਮੈਂ ਇਹ ਮਹਿਸੂਸ ਕਰਦਾ ਜੋ ਸੱਚੇ ਪਾਤਸ਼ਾਹ ਦਾ ਸਿਧਾਂਤ ਆ ਗਰੀਬ ਦਾ ਮੂੰਹ ਗੁਰੂ ਦੀ ਗੋਲ ਗੁਰਬਾਣੀ ਦਾ ਬਚਨ ਆ ਮਾਤਾ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ ਅਸੀਂ ਪਹਿਲੇ ਦਿਨ ਤੋਂ ਕਰ ਰਹੇ ਹਾਂ ਦੀ ਸੱਚੇ ਪਾਤਸ਼ਾਹ ਦਾ ਨਿਮਾਣਾ ਸੇਵਕ ਹੋਣ ਦੇ ਨਾਤੇ ਆਪਣੀ ਤੇ ਪਹਿਲਾਂ ਤੋਂ ਇਹ ਰਹੀ ਆ ਵੀ ਪੰਥ ਦੇ ਇਹ ਜਿਹੜੇ ਧੜੇ ਆ ਇਹ ਸਾਰੇ ਧੜੇ ਪੰਥ ਸਮੁੱਚਾ ਪੰਥ ਨਹੀਂ ਆ ਪੰਥ ਪੂਰੀ ਦੁਨੀਆ ਚ ਪੰਥ ਪੂਰੇ ਸੰਸਾਰ ਚ ਉਹਦੇ ਪਾਕਿਸਤਾਨ ਚ ਵੀ ਸਿੱਖ ਬੈਠੇ ਆ ਅਕਾਲ ਤਖਤ ਸਾਹਿਬ ਦੇ ਉਹਨਾਂ ਦਾ ਵੀ ਆ ਵਿਦੇਸ਼ਾਂ ਚ ਵੀ ਸਿੱਖ ਬੈਠੇ ਆ ਪਰ ਇਹ ਢੜਿਆ ਉਹ ਇੰਨਾ ਢੜਿਆ ਨੂੰ ਵੀ ਇਕੱਠੇ ਹੋਣਾ ਚਾਹੀਦਾ ਵੱਡੇ ਮਫਾਦਿਆਂ ਲਈ ਵੱਡੇ ਕੌਮ ਦੇ ਹਿਤਾਂ ਲਈ ਪੰਜਾਬ ਦੇ ਲਈ ਕਿਉਂ ਨਹੀਂ ਹੋਣਾ ਚਾਹੀਦਾ ਆਵਾਜ਼ ਮਾਰੋਗੇ ਅਕਾਲ ਤਖਤ ਸਾਹਿਬ ਤੇ ਮੈਂ ਤਾਂ ਉਦੋਂ ਵੀ 18 ਤਰੀਕ ਨੂੰ ਆਵਾਜ਼ ਮਾਰੀ ਵੀ ਆਓ ਚੰਗੇ ਮਹੌਲੇ ਚ ਗੱਲਬਾਤ ਹੋਈ ਰੋਸਾ ਵੀ ਦਿੱਤਾ ਦੁਮਾਤੇ ਰਾਵਲ ਨੇ ਪ੍ਰੋਸਾ ਵਾ ਕਰਾਂਗੇ ਬਾਕੀ ਏ ਤੇ ਗੁਰੂ ਦੀ ਰਹਿਮਤ ਪਤਾ ਨਹੀਂ ਕਿਤਨ ਹੋਣੀ ਆ ਹੋ ਜੇ ਤੇ ਕੱਲ ਹੀ ਹੋ ਜੇ ਇਕੱਠੇ ਹੋ ਜਾਣ ਇਹ ਤੇ ਸੱਚੇ ਪਾਤਸ਼ਾਹ ਵੇਖੋ ਗੁਰੂ ਸਮਰਾਥਾ ਗੁਰੂ ਵੱਡਾ ਹੋਣਾ ਉਹੀ ਆ ਜੋ ਗੁਰੂ ਨੂੰ ਚੰਗਾ ਲੱਗਦਾ ਜੋ ਗੁਰੂ ਨੂੰ ਭਾਵਨਦਾ ਕਿਤੇ ਵੀ ਉਹ ਨਹੀਂ ਹੋ ਸਕਦਾ ਵੀ ਗੁਰੂ ਸਾਹਿਬ ਦੇ ਅਸੀਂ ਕਹੀਏ ਪਈ ਅਸੀਂ ਉਲਟ ਆਪ ਕੁਛ ਕਰ ਲਾਂਗੇ ਤਾਂ ਫਿਰ ਕਹਿ ਰਹੇ ਆ ਜੀ ਵੀ 2 ਦਸੰਬਰ ਦੇ ਫੈਸਲਿਆਂ ਦਾ ਸਤਿਕਾਰ ਸਾਰਿਆਂ ਨੂੰ ਕਰਨਾ ਚਾਹੀਦਾ ਔਰ ਉਹ ਸਾਰੇ ਕਰਨਗੇ ਤੇ ਤਾਂ ਹੀ ਆਪਾਂ ਕਵਾਂਗੇ ਵੀ ਇਹਨਾਂ ਨੇ ਸਾਰਾ ਮੰਨ ਲਿਆ ਬਾਕੀ ਬਹੁਤ ਹੱਦ ਤੱਕ ਪੰਥ ਦੇ ਵਿੱਚ ਮੈਂ ਇਹਨਾਂ ਸਾਰਿਆਂ ਨੂੰ ਮਿਲਿਆ ਵਾਂ ਸਾਰੇ ਆਪਣੇ ਆ ਕੋਈ ਬੇਗਾਨਾ ਨਹੀਂ ਆ ਕੋਈ ਵੱਖਰਾ ਨਹੀਂ ਆ ਅੰਦਰ ਸਾਰਿਆਂ ਦੇ ਚਿੰਨ੍ਹ ਕਿ ਮੈਂ ਮਹਿਸੂਸ ਕੀਤੀ ਕਿ ਉਹ ਚਾਹੁੰਦੇ ਪੰਥ ਦੀ ਚੜ੍ਹਦੀ ਕਲਾ ਹੋਵੇ ਤਾਂ ਫੇਰ ਗੁਰੂ ਦਾ ਇੱਕ ਸਿਧਾਂਤ ਮੰਨ ਲਈਏ ਉਹ ਮੈਂ ਸ਼ਬਦ ਕਹਿਣਾ ਵਾਂ ਉਹ ਇਹਨਾਂ ਸਾਰਿਆਂ ਲਈ ਹੈ ਇੱਕ ਧੜਾ ਜਿਹੜਾ ਕਹਿੰਦਾ ਅਸੀਂ ਭਰਤੀ ਨੂੰ ਪੂਰੀ ਕਰ ਚੁੱਕੇ ਜਿੱਥੇ ਅੰਦਾ ਜੋੜਾ ਪੁਰੀਆਂ ਹੋ ਗਈਆਂ ਪ੍ਰਧਾਨ ਦੀ ਚੋਣ ਹੋਣੀ ਹੈ ਜੀ ਦੂਜੀ ਥਰੂ ਕਰਾਤ ਕਰ ਰਹੀ ਕਰ ਰਹੀ ਹੈ ਜੀ ਕਹਿੰਦੇ ਸ਼੍ਰੀ ਕਾਲਤਾਰ ਸਾਹਿਬ ਤੇ ਜਿਹੜੀ ਕਮੇਟੀ ਬਣੀ ਉਹ ਕਰ ਰਹੀ ਹੈ ਜੀ ਇਹਨਾਂ ਦੇ ਤਫਾੜ ਨੂੰ ਜੁਕੀ ਆਪਾਂ ਇੱਕ ਪ੍ਰੋਫੈਸਰ ਦੇ ਆਪਾਂ ਇੱਕ ਰਹੇ ਕਿਹੜੀ ਮੈਂਬਰੀ ਕਮੇਟੀ ਨਾਲ ਤੁਸੀਂ ਸਹਿਮਤ ਹੋ ਪੰਜ ਮੈਂਬਰੀ ਨਾਲ ਜਾਂ ਸੱਤ ਮੈਂਬਰੀ ਦੇਖੋ ਜਿਹੜੇ ਵੀ ਫੈਸਲੇ ਹੋਏ ਤਸੀਲ ਤੋਂ ਉਹ ਸੱਚੇ ਪਾਤਸ਼ਾਹ ਤੇ ਦਰ ਤੋਂ ਹੋਏ ਉਹਦੇ ਘਰ ਤੋਂ ਜਿਹੜੀ ਗੱਲ ਇਹਨਾਂ ਨੇ ਕੀਤੀ ਟੜਿਆਂ ਦੀ ਵੇਖੋ ਪੰਥ 'ਚ ਸਿਰਫ ਦੋ ਹੀ ਅਕਾਲੀ ਟੜੇ ਨਹੀਂ ਆ ਪੰਥ ਵਿੱਚ ਬਹੁਤ ਸਾਰੇ ਅਕਾਲੀ ਟੜੇ ਆ ਔਰ ਸਾਰੇ ਹੀ ਟੜੇ ਸ਼ਰੂਮਣੀ ਅਕਾਲੀ ਦਲ ਆਖਦਾ ਵੀ ਆ ਤੇ ਹੈ ਵੀ ਆ ਵੀ ਉਹਨਾਂ ਦੀ ਸਿਰਜਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਜ ਮੈਂ ਕਮਲਜੀਤ ਬਰਾੜ ਸਾਬ ਹੁਣਾਂ ਨੇ ਸ਼ਾਇਦ ਉਹ ਲਾਇਆ ਹਿੰਡੀਨ ਐਕਸਪ੍ਰੈਸ ਦੇ ਵਿੱਚ ਛਪਿਆ ਹੋਇਆ ਬਿਆਨ ਸ਼ਾਇਦ ਠਗਵ ਆਪਣੇ ਸ਼੍ਰੋਮਣੀ ਕਾਲੀਦਾਹ ਅੰਮ੍ਰਿਤਸਰ ਦਾ ਬਿਆਨ ਸਾਹਿਬ ਉਹਨਾਂ ਨੇ ਦਾਵਾ ਕੀਤਾ ਕਿ 1984 ਦੇ ਜਿਹੜਾ ਉਦੋਂ ਐਲਾਨਨਾਮਾ ਵੀ ਆ ਜਾਂ ਫਿਰ ਆਪਣਾ ਉਸ ਵੇਲੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਹੀ ਉਹਨਾਂ ਦਾ ਆਦੇਸ਼ ਵੀ ਆ ਉਹ ਇਹ ਕਹਿ ਰਿਹਾ ਵੀ ਮਨਤਾ ਪ੍ਰਾਪਤ ਤੇ ਅਸੀਂ ਆ 1994 ਦੇ ਵਿੱਚ ਉਦੋਂ ਸਾਰੇ ਥਾੜੇ ਇਕੱਠੇ ਕੀਤੇ ਸੀ ਤੋਂ ਪੰਥ ਦੇ ਵਿੱਚ ਬਹੁਤ ਸਾਰੇ ਅਕਾਲੀ ਧੜੇ ਹੈਗੇ ਆ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਸਮਰਪਿਤ ਹੋਣੇ ਵੀ ਚਾਹੀਦੇ ਆ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਮੰਨਣੀ ਚਾਹੀਦੀ ਆ ਜਦੋਂ ਦਾਵਾ ਹੀ ਕਰ ਰਹੇ ਆ ਵੀ ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਤ ਆ ਪਰ ਇੱਥੇ ਜਿਹੜਾ ਇਹਨਾਂ ਦਾ ਸਵਾਲ ਆ ਕੋਈ ਇੱਕ ਪੱਕਾ ਦਾਵਾ ਕਰੇ ਕਿ ਅਸੀਂ ਹੀ ਸਮਰਪਤਾ ਜਾਂ ਅਸੀਂ ਹੀ ਮਾਨਤਾ ਪ੍ਰਾਪਤਾਂ ਉਹ ਕਿਸੇ ਇੱਕ ਨੂੰ ਇਹ ਹੱਕ ਨਹੀਂ ਮੈਨੂੰ ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਯਾਦ ਆਉਂਦਾ ਕਬੀਰ ਜਿਹੇ ਦਰ ਜਬਤ ਆਤਿਓ ਹਟਕੈ ਨਹੀਂ ਕੋਈ ਸੋ ਦਰ ਕੈਸੇ ਛੋਡਿਆ ਜੋ ਦਰ ਐਸਾ ਹੋਇ ਛੇਵੇਂ ਗੁਰੂ ਨਾਨਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਸਥਾਨ ਆ ਸ੍ਰੀ ਅਕਾਲ ਤਖਤ ਸਾਹਿਬ ਉਹਦਾ ਇਹ ਸਿਧਾਂਤ ਆ ਕਿ ਜਿਹੜਾ ਵੀ ਝੁੱਕ ਕੇ ਆ ਗਿਆ ਲਿਫ ਕੇ ਆ ਗਿਆ ਉੱਥੇ ਕਿਸੇ ਨੂੰ ਦੁਰਕਾਰਿਆ ਨਹੀਂ ਜਾਂਦਾ ਕਿਸੇ ਨੂੰ ਪਿਛੇ ਧੱਕਿਆ ਨਹੀਂ ਜਾਂਦਾ ਉਹਨੂੰ ਗਲੇ ਲਾਇਆ ਜਾਂਦਾ ਤੋਂ ਜੇ ਇਹ ਵੱਖ-ਵੱਖ ਅਕਾਲੀ ਧੜੇ ਇਹ ਦਾਵਾ ਕਰਦੇ ਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਤ ਆ ਜਾਂ ਸਾਡੀ ਇਤੋਂ ਹੋਂਦ ਬਣੀ ਇਹ ਸਾਰੇ ਜਿਵੇਂ ਮਿਸਲਾ ਦੇ ਵੇਲੇ ਕੀ ਹੁੰਦਾ ਮਿਸਲਾ ਦੇ ਵੇਲੇ ਵੀ ਸਾਡੇ ਅਟ ਅਟ ਢੜੇ ਹੈਗੇ ਸੀ ਅੱਜ ਵੀ ਆ ਪਰ ਪੰਥ ਦੇ ਵੱਡੇ ਹਿਤਾਲੀਓ ਇਕੱਠੇ ਵੀ ਹੁੰਦੇ ਰਹਿ 2 ਦਸੰਬਰ ਦੇ ਫੈਸਲੇ ਆ ਤੇ ਇੱਕ ਵੱਡੀ ਗੱਲ ਹੀ ਵੀ ਪੰਥ ਇਕਜਤਾ ਵੇ ਆਪਾਂ ਇਕੱਠੇ ਹੋਈਏ ਉਸ ਪਾਸੇ ਵੀ ਸਾਰੇ ਢੜਿਆਂ ਨੂੰ ਧਿਆਨ ਦੇਣਾ ਚਾਹੀਦਾ ਸਭ ਤੋਂ ਪਹਿਲਾਂ ਤੇ ਉਹ ਵੀ ਐਮ ਇੱਕ ਪਰ ਕਿਸੇ ਵੀ ਇੱਕ ਧੜੇ ਨੂੰ ਇਹ ਦਾਵਾ ਨਹੀਂ ਕਰਨਾ ਚਾਹੀਦਾ ਕਿ ਅਸੀਂ ਹੀ ਮਾਨਤਾ ਪ੍ਰਾਪਤਾਂ ਤੇ ਬਾਕੀ ਐਵੇਂ ਹੀ ਅਕਾਲ ਤੱਕ ਸਾਬ ਸਾਰਿਆਂ ਦਾ ਅਕਾਲ ਤੱਕ ਸਾਬ ਸਾਰੇ ਪੰਥ ਦਾ ਵਾ ਔਰ ਸਿਰਫ ਅਕਾਲ ਤੱਕ ਸਾਬ ਕਿਸੇ ਧੜਿਆਂ ਦੀ ਲੜਾਈ ਲਈ ਨਹੀਂ ਹੈਗਾ ਪੰਥ ਦੇ ਸਾਹਮਣੇ ਬੜੇ ਵੱਡੇ ਅਹਿਮ ਹੋਰ ਵੀ ਮਸਲੇ ਪਿੰਡ-ਪਿੰਡ ਆਪਾਂ ਜਾ ਰਹੇ ਆ ਜੋ ਜ਼ਮੀਨ ਤੇ ਆ ਸਾਹਮਣੇ ਆ ਰਿਹਾ ਸੱਚੇ ਪਾਤਸ਼ਾਹ ਦੀਆਂ ਬਿਆਦਬੀਆਂ ਉਹਨਾਂ ਨੂੰ ਰੋਕਣ ਦੇ ਪਰਾਲੇ ਤੋਂ ਜੇ ਆਪਾਂ ਇਹਦੇ ਤੱਕ ਹੀ ਸਾਰਾ ਸੀਮਤ ਕਰ ਦਈਏ ਤੇ ਗੱਲ ਬਣਦੀ ਨਹੀਂ ਇਹ ਠੀਕ ਆ ਇਹ ਵੀ ਸਾਰੇ ਆਪਣੇ ਇਹ ਕੋਈ ਬੇਗਾਨਾ ਨਹੀਂ ਜਿਵੇਂ ਕੋਈ ਕਾਰਜ ਕਰ ਰਿਹਾ ਕਰੇ ਕਰਨ ਦਾ ਹੱਕ ਆ ਪਰ ਕਿਸੇ ਇੱਕ ਨੂੰ ਹੱਕ ਨਹੀਂ ਆ ਵੀ ਉਹੋ ਹੀ ਦਾਵਾ ਕਰੇ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ। ਅੱਜ ਪਹਿਲੇ ਦਿਨ ਤੋਂ ਕਰ ਰਹੇ ਹਾਂ ਭਾਵੀਆਂ ਲੱਗੜੀਆਂ ਕਕੰਢ ਬੇਰੇ ਆਵਿਛੋੜਾ ਤਾਂ ਨਹੀਂ ਸੀ ਉਹ ਨਾਨਕ ਸੱਸਾ ਗੰਢ ਕਖੜੀਆਂ ਵੀ ਅੰਬੀਆਂ ਹੀ ਲੱਗਦੀਆਂ ਅੱਕ ਨਾ ਲੱਗੀਆਂ ਜਦੋਂ ਜੁੜੀਆਂ ਹੁੰਦੀਆਂ ਪਰ ਜਦੋਂ ਆਢੋ ਜਾਣ ਤੇ ਉਹ ਰੇਦੇ ਰੇਦੇ ਹੋ ਕੇ ਆਵਾਜ਼ ਉੱਡਦੀਆਂ ਸੱਚੇ ਪਾਤਸ਼ਾਹ ਦੇ ਝੰਡੇ ਥੱਲੇ ਆਪਾਂ ਇਕੱਠੇ ਹੋ ਜੀਏ ਹਉਮੇ ਛੱਡ ਗਏ ਮੈਂਨ ਮੈਂ ਜੋ ਮਹਿਸੂਸ ਕਰਦਾ ਸਿੱਖਾਂ 'ਚ ਹੋਰ ਕੋਈ ਲੜਾਈ ਨਹੀਂ ਇੱਕ ਹਉਮੇ ਦੀ ਲੜਾਈ ਆ ਸਭ ਤੋਂ ਵੱਧ ਸੱਚੇ ਪਾਤਸ਼ਾਹ ਨੇ ਹਉਮੇ ਦਾ ਤਿਆਗ ਕਰਨ ਨੂੰ ਕਿਹਾ ਪਰ ਫੇਰ ਵੀ ਸਾਡੇ ਵਿੱਚ ਹੈਗੀ। ਦੇਖੋ ਸਾਂਝ ਬਈ ਇਹਨਾਂ 'ਚ ਜਾ ਕੇ ਇਹਨਾਂ ਨਾਲ ਗੱਲਬਾਤ ਕਰੀਏ ਆਪਾਂ। ਇਹਨਾਂ ਨੂੰ ਮਹਿਸੂਸ ਹੋਵੇ ਕਿ ਅਸੀਂ ਇਕੱਠੇ ਬਹਿਣਾ ਵਾ ਗੁਰੂ ਦੀ ਸੰਗਤ ਕਰਨੀ ਆ। ਗੁਰੂ ਨੇ ਸਾਨੂੰ ਸ਼ਬਦ ਦਿੱਤਾ। ਸ਼ਬਦ ਬਾਣੀ ਉਹਦਾ ਪ੍ਰਚਾਰ ਕਰੀਏ। ਸਿੱਖ ਇਤਿਹਾਸ ਜਦੋਂ ਆਪਾਂ ਇਹਨਾਂ ਦੇ ਵਿੱਚ ਰਾਂਗੇ ਖੁੱਲਾ ਨੌਜਵਾਨ ਮੈਨੂੰ ਬਹੁਤ ਮਿਲਦੇ ਨੌਜਵਾਨ ਕੁਛ ਮੁੰਨੇ ਵੀ ਹੁੰਦੇ ਆ ਸਰਦਾਰ ਵੀ ਹੁੰਦੇ ਆ ਪਰ ਜਦੋਂ ਆਪਾਂ ਉਹਨਾਂ ਨੂੰ ਕਲਾਵੇ ਚ ਲੈਨੇ ਆ ਉਹ ਵੀ ਖੁਸ਼ ਹੁੰਦੇ ਆ ਆਪਾਂ ਨੂੰ ਵੀ ਖੁਸ਼ੀ ਮਿਲਦੀ ਆ ਕਲਾਵਾ ਵੱਡਾ ਕਰਨਾ ਪਊ ਬਸ ਕੋਈ ਗੱਲ ਨਹੀਂ ਆ ਸਾਰੇ ਆਪਣੇ ਆ ਨੌਜਵਾਨ ਵਾਪਸ ਆਉਣਗੇ ਪਾਸਟਰ ਬਜਿੰਦਰ ਪਾਸਟਰ ਬਜਿੰਦਰ ਸਿੰਘ ਨੂੰ ਤੇ ਸੱਜਾ ਹੋ ਗਈ ਔਰੇ ਬੜੇ ਚਿਰ ਬਾਅਦ ਹੀ ਕੋਈ ਮਜਲੂਮ ਸਾਡੀਆਂ ਧੀਆ ਭੈਣਾ ਸ਼੍ਰੀ ਅਗਲਤਾ ਸਿੰਘ ਅੱਜ ਆਇਆ ਮੈਂ ਤੁਹਾਨੂੰ ਇੱਥੋਂ ਦੱਸਦਾ ਉਹ ਜਦੋਂ ਆਪਣੀ ਗੱਲ ਦੱਸ ਰਹੀਆਂ ਸੀ ਤੇ ਮੈਂ ਅੱਖਾਂ ਨੀਵੀਂਆਂ ਕੀਤੀਆਂ ਸੀ ਮੇਰੇ ਮੇਰੇ ਕੋਲੋਂ ਵੀ ਉਹਨਾਂ ਦਾ ਦਰਦ ਸੁਣਿਆ ਨਹੀਂ ਜਾ ਰਿਹਾ ਸਾਰੇ ਲੋਕਾਂ ਨੂੰ ਸਾਰੇ ਧਰਮਾਂ ਦੇ ਲੋਕਾਂ ਨੂੰ ਇਹੋ ਜਿਹੇ ਜਿਹੜੇ ਅੰਸਰ ਮਾੜੀ ਸੋਚ ਵਾਲੇ ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਔਰ ਅਕਾਲਪੁਰਖ ਦੇ ਨਾਲ ਆਪਾਂ ਜੁੜੀਏ ਵਾਧੂ ਆਪਾਂ ਬੰਦਿਆਂ ਦੇ ਨਾਲ ਕਿਉਂ ਜੁੜਦੇ ਹਾਂ ਸਾਨੂੰ ਤੇ ਆਖਿਆ ਸਤਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ ਅਸੀਂ ਤੇ ਸੱਚੇ ਪਾਤਸ਼ਾਹ ਨਾਲ ਜੁੜਨਾ ਸਾਰੇ ਜੁੜ ਗਏ ਇਹ ਇੱਕ ਥੋੜਾ ਤੁਸੀਂ ਇੱਕ ਦੀ ਗੱਲ ਕਰਤੀ ਬਹੁਤ ਨਹੀਂ ਹਰ ਕਾਲਪੁਰਖ ਨੇ ਚਾਹਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਜਿੰਦਰ ਵਰਗੇ ਕਈ ਸੱਚੇ ਪਾਤਸ਼ਾਹ ਸਾਹਮਣੇ ਲਾਉ ਗੁਰਬਾਣੀ ਦਾ ਗੁਰਵਾਕ ਆ ਇਹ ਕਰ ਕਰੈ ਸੋ ਇਹ ਕਰ ਆਵੇ ਐਸਾ ਹੱਥ ਨਾਲ ਅਸੀਂ ਮਾੜਾ ਕੰਮ ਕਰਾਂਗੇ ਐਸਾ ਹੱਥ ਨਾਲ ਉਹਦਾ ਨਤੀਜਾ ਭੁਗਤਣਾ ਪਊਗਾ ਕੋਈ ਵੀ ਹੋਵੇ ਬਚ ਨਹੀਂ ਸਕਦਾ ਸੱਚੇ ਪਾਤਸ਼ਾਹ ਦਾ ਨਿਆਸ ਸੱਚਾ ਖਾਮਾਂ ਦੇ ਵਿੱਚੋਂ ਮੇੋਂ ਸਹਲਾਉਤਰੰ ਪਰਵਰਤਨ ਦਾ ਕਿਹੋ ਜਿਹਾ ਹੰਗਾਰਾ ਮਿਲਿਆ ਕਿਉਂਕਿ ਵਕਫ ਵਕਫ ਤੁਸੀਂ ਰੋਕਣ ਵਾਸਤੇ ਬਹੁਤ ਯਤਨ ਕੀਤੇ ਹੰਗਾਰਾ ਕਿਉਂ ਜੇ ਮਿਲਿਆ ਸੀ ਰਿਸਪੌਂਸ ਦੇਖੋ ਵਧੀਆ ਹੰਗਾਰਾ ਜਦੋਂ ਸੰਗਤ ਜਾਇਦਾ ਉਹਨਾਂ ਚ ਬਈਦਾ ਔਰ ਮੈਂ ਖੁਦ ਕਹਿਣਾ ਨਾ ਵੀ ਮੈਂ ਅਰਦਾਸ ਕਰੂ ਸੱਚੇ ਪਾਤਸ਼ਾਹ ਕੇ ਤੁਹਾਡੇ ਅਰਦਾਸ ਕਰੀ ਦੀ ਐ ਸਿੱਖੀ ਦੀਆਂ ਬਾਤਾਂ ਪਾਈ ਦੀਆਂ ਸਾਰੇ ਮਿਲਦੇ ਆ ਜਦੋਂ ਉਹਨਾਂ ਦੇ ਘਰਾਂ ਜਾ ਕੇ ਕਹਿੰਦਾ ਵੀ ਪ੍ਰਸ਼ਾਦਾ ਛਕਣਾ ਕਿ ਜਦੋਂ ਕਿਸੇ ਗਰੀਬ ਸਿੱਖ ਦੇ ਘਰ ਬਹਿ ਕੇ ਪ੍ਰਸ਼ਾਦਾ ਛਕੀਦਾ ਉਹਦੇ ਪੈਰ ਹੀ ਭੁੰਦੇ ਨਹੀਂ ਲੱਗਦੇ ਇਦਾਂ ਹੀ ਚੱਲਣਾ ਪਊ ਇਹੋ ਹੀ ਸਿੱਖੀ ਆ ਔਰ ਸਿੱਖੀ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ 'ਚ ਲੈਂਦੀ ਆ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ 'ਚ ਲੈਂਦੀ ਆ ਤੇ ਲੈਂਦੀ ਰਹੂ ਤੁਸੀਂ ਇਹ ਗੱਲ ਤਾਂ ਸਾਬ ਜੀ ਵੀ ਅੱਜ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਚਾਟੀਆਂ ਦੇ ਵਿੱਚ ਅਕਾਲ ਤਖਤ ਦੀ ਰਹਿਮ ਜਿਆਦਾ ਲੱਗੂ ਨਹੀਂ। ਕਿਵੇਂ ਲੱਗੂ? ਅਕਾਲ ਪੁਰਖ ਸੱਚੇ ਬਾਦਸ਼ਾਹ ਨੇ ਜੇ ਥਾਪੜਾ ਦਿੱਤਾ ਤੇ ਮੈਂ ਪਹਿਲਾਂ ਕਿਹਾ ਵੀ ਗੁਰੂ ਦੀ ਮਰਜ਼ੀ ਤੋਂ ਬਿਨਾਂ ਤੇ ਕੁਝ ਨਹੀਂ ਹੋਣਾ। ਸੱਚੇ ਬਾਦਸ਼ਾਹ ਮਿਹਰ ਕਰਨਗੇ, ਕਿਰਪਾ ਕਰਨਗੇ, ਰਹਿਮਤ ਕਰਨਗੇ। ਵੇਖੋ ਆਖਰ ਉਹਨਾਂ ਦੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਸ਼ਰਨ ਹੀ ਆਈ। ਸਰਵੋੱਚ ਛੇਵੇਂ ਪਾਤਸ਼ਾਹ ਦਾ ਆਪਣਾ ਸਿਰ ਜਿਆ ਹਿੱਸਾ ਦਿਆ ਹੈ ਭਾਈ ਗੁਰਜੀ ਦਾ ਖਾਲਸਾ ਭਾਈ